ਕੀ ਨਰ ਮੇਰਾ ਨਾਮ ਅਨੂਪ ਸਿੰਘ ਅੱਛਾ ਜਿਹੜਾ ਇੱਥੇ ਇੱਕ Laash ਮਿਲੀ ਉਹ ਕੀ ਲੱਗਦੇ ਤੁਹਾਡੇ ਮੇਰਾ ਭਤੀਆ ਕੀ ਮਸਲਾ ਕੀ ਹੋਇਆ ਕੋਈ ਪਤਾ ਲੱਗਾ ਗੱਲ ਦਾ ਮਸਲਾ ਕੱਲ ਜੀ ਕਿ ਮੁੰਡਾ ਲੈ ਗਿਆ ਨੂੰ ਅਰਸ਼ਰ ਚਨਾ ਦਾ ਘਰੇ ਮੋਟਰਸਾਈਕਲ ਦਾ ਡਾਕ ਕੇ ਆਪ ਨਾਲ ਭਾਗ ਹੀ ਲੈ ਗਿਆ ਉਹ ਕਿੱਥੋਂ ਦਾ ਮੁੰਡਾ ਆਸ਼ ਉਹ ਤੋਂ ਲੱਗ ਹੋਈਆਂ ਸਾਡੀ ਅੱਛਾ ਤੇ ਮੁੜ ਕੇ ਕੱਲ ਦਾ ਹੀ ਲਾ ਪਤਾ ਤੁਸੀਂ ਉਸ ਮੁੰਡੇ ਨਾਲ ਬਾਤ ਸੰਪਰਕ ਕੀਤੀ ਕੋਈ ਕਿ ਨਹੀਂ ਕੀਤਾ ਸੀ ਉਹਨਾਂ ਗਿਆ ਹਾਂ ਆਂਦਾ ਮੈਨੂੰ ਨਹੀਂ ਪਤਾ ਆਹ ਸਾਈਡ ਤੇ ਜਾ ਕੇ ਦੇਖ ਲਓ ਦਰਾਜ ਵਾਲੀ ਸਾਈਡ ਤੋਂ ਜਿੱਥੇ ਦੀ ਡੈੱਡ ਬੋਡੀ ਥੋੜੀ ਅੱਛਾ ਤੇ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਡੈੱਡ ਬੋਡੀ ਇਹ ਸਾਡੇ ਮੁੰਡੇ ਲੱਭ ਸਾਰੀ ਜਗ੍ਹਾ ਦੇ ਅੱਛਾ ਤੇ ਉੱਥੇ ਕਿਤੇ ਨਹੀਂ ਮਿਲਿਆ ਤੇ ਫਿਰ ਜਾਣ ਲੱਗੇ ਇੱਥੇ ਉਹਨਾਂ ਵੇਖਿਆ ਤੇ ਇੱਥੇ ਡੈੱਡ ਬੋਡੀ ਤੁਹਾਨੂੰ ਹੁਣ ਪਤਾ ਲੱਗਾ ਇਹਦੇ ਕੱਲੇ ਕੱਲ ਦੀ ਹੈ ਲੈ ਕੇ ਗਏ ਹਾਂਜੀ ਕੱਲ ਦੀ ਕੱਲ ਕਿੰਨੇ ਵਜੇ ਦਾ ਵਾਕਿਆ ਕੱਲ 12:00 ਦਾ ਦੁਪਹਿਰ ਦਾ ਹਾਂਜੀ ਸਲਾਵਾ ਮੇਰਾ ਕੀ ਨਾਮ ਵੀਰ ਜੀ ਤੁਹਾਡਾ ਕੀ ਨਾਮ ਹੈ ਇਹ ਮੇਰਾ ਨਾਮ ਯੂਮ ਸਿੰਘ ਤੇ ਕੀ ਗੱਲ ਕੀ ਹੋਈ ਹੈ ਗੱਲ ਕੀ ਹੋਈ ਹੈ ਲੱਭਣ ਡਿਆ ਸਵੇਰ ਦੇ ਲੱਭਣ ਡਿਆ ਮੈਨੂੰ ਫੋਨ ਚੜਨ ਕੇ ਆਇਆ ਚਾਹੁੰਦੇ ਵੀ ਕੱਲ ਦਾ ਲੱਭਣ ਨਹੀਂ ਡਿਆ ਤੇ ਤੂੰ ਮੜ ਆਇਆ ਤੁਹਾਡੇ ਕੋਲ ਤੇ ਨਹੀਂ ਆਇਆ ਤੇ ਮੈਂ ਨਹੀਂ ਆਂਦੇ ਰਾਤ ਦਾ ਹੀ ਗਾਇਬ ਆ ਕਨਾਲ ਜੀ ਜੇਕਰ ਕਹਿੰਦੀ ਵੀ ਮੜਾਇਆ ਹੋਈ ਏ ਸਹੀ ਫਿਰ ਆਏ ਤੇ ਮੁੰਡੇ ਹੀ ਆਏ ਨਾਲ ਹੀ ਮੇਰੇ ਤੇਈ ਜਾ ਕੇ ਉਧਰ ਵੇਖਿਆ ਜਿਹਦੇ ਮੁੰਡੇ ਨੇ ਸਾਨੂੰ ਦੱਸਿਆ ਵਾ ਕਿ ਮੇਰੇ ਨਾਲ ਹੀ ਤਾਂ ਦਾ ਮੈਂ ਇਹਨੂੰ ਇੱਥੇ ਧਾਰ ਕੇ ਆਇਆ ਵਾ ਉਹ ਮੁੰਡੇ ਨੇ ਸਾਨੂੰ ਦੱਸ ਵੀ ਦਿੱਤਾ ਕਿ ਜਾ ਕੇ ਦਰਾਜ ਇਧਰ ਹੀ ਚੇਲੇ ਦੇ ਦਰਾਜ 깔 ਦੇਖੋ ਉੱਥੇ ਤਾਂ ਨੋ ਲੱਭੇ ਨਾ ਵਾ ਇਹ ਤੋ ਸਿਹਰਾ ਨੋਟਾਂ ਤੇ ਸਾਰੇ ਲੱਭ ਲੁੱਭਾ ਇਹਦੋਂ ਸਾਰੇ ਪੁੱਛ ਕੇ ਚਾਏ ਵੀ ਇਹਦੋਂ ਆਇਆ ਕਿ ਨਹੀਂ ਹ ਤੇ ਬਾਅਦ ਚ ਉਧਰ ਸਾਨੂੰ ਲੱਭਾ ਨਹੀਂ ਤੇ ਮੈਂ ਨਾ ਮੁੰਡੇ ਨੂੰ ਜਾਣੇ ਕਿਹਾ ਮੈਂ ਕਿਹਾ ਯਾਰ ਇੱਕ ਵਾਰ ਹੀ ਨਾ ਮੈਂ ਇੱਥੇ ਵੇਖ ਲਿਆ ਕਿ ਇਹਨੇ ਚਲੋ ਲੱਭ ਨਹੀਂ ਡਿਆ ਕਿ ਇਹਨੇ ਕਤਲ ਕਰਕੇ ਨਾ ਸੁੱਟਤਾ ਹੋਇਆ ਇੱਧਰ ਤੇ ਜਾਣ ਕੇ ਆਪਾਂ ਉੱਥੇ ਮੋਟਰਸਾਈਕਲ ਲਾਤਾ ਤੇ ਮੁੰਡਾ ਇਹਨੇ ਆਣ ਕੇ ਵੇਖ ਲਿਆ ਕਹਿੰਦਾ ਵੀ ਆ ਹੀ ਪਿਆ ਅੱਛਾ ਤੇਈ ਫਿਰ ਮੋਟਰਸਾਈਕਲ ਉੱਥੇ ਲਾ ਗਦੇ ਕਿਹਦਾ ਕੀ ਇਹਦਾ ਵੀਰ ਦਾ ਨਾਮ ਕੀ ਇਹਦੇ ਨਾਲ ਫਲਾਸਤੀ ਸੀ ਇੱਕ ਵਾਰਾ ਸੀ ਜਾਂ ਇੱਕ ਵਾਰਾ ਜੀ ਬੇਸ਼ੱਕ ਨਾ ਜੀ ਸਾਰੇ ਕਿ ਜਿਹੜੀ ਡੈੱਡ ਬੋਡੀ ਜਿਹੜੀ ਇਤਰਾਜਕਾਂ ਦੀ ਇੱਕ ਬ੍ਰਾਮ ਤੋਂ ਇਹ ਸਰਕੂਪ ਕੌਣ ਹੈ ਜਿਹੜਾ ਟੈਕਨੋ ਕਿਹਾ ਇਹ ਸਾਹਲਾਸ ਸੀ ਸਾਹਲਾਸ ਸੀ ਯਾਰ ਕੱਲ ਦਾ ਆਪਣੇ ਦੋਸਤਾਂ ਦੇ ਨਾਲ ਗਿਆ ਸੀ ਕੱਲ੍ਹ ਦੇ ਇਸ ਵੇਲੇ ਤੇ ਜਿਹੜੇ ਵਾਰਸ ਹੈ ਉਹ ਲੱਭਦੇ ਫਿਰ ਰਹੀ ਸੀ ਜਦੋਂ ਇਹ ਚੇਲੇ ਦੇ ਬਾਹਰ ਜਿਹੜੀ ਆ ਪਾਣੀ ਵਾਲੀ ਟੈਂਕੀ ਦਾ ਕਮਰਾ ਚੈੱਕ ਕੀਤਾ ਤੇ ਦੇ ਵਿੱਚ ਇਹਦੀ ਡੈੱਡ ਬੋਡੀ ਪਈ ਸੀ ਤੇ ਇਹਦੇ ਹੱਡ ਦੇ ਵਿੱਚੋਂ ਜਿਹੜਾ ਬਲੀਡਿੰਗ ਵੀ ਹੋਈ ਹੋਈ ਹੈ ਤੇ ਸ਼ੰਕਾ ਜਾ ਰਹੀ ਹੋਗੀ ਤੇ ਜਾ ਰਹੀ ਕਿ ਇਹ ਕਤਲ ਕਰਕੇ ਇਹਦੇ ਨੂੰ ਇੱਥੇ ਸੁੱਟਿਆ ਗਿਆ ਕੁੱਕੇ ਗਰਮੀ ਦਾ ਸੀਜ਼ਨ ਆ ਤੇ ਕੱਲ ਦੀ ਬੋਡੀ ਇੱਥੇ ਆ ਤੇ ਸੁਨਲ ਵੀ ਦੇਗੀ ਆ ਅਸੀਂ ਇਹਨਾਂ ਦੇ ਵਾਰਸਾਂ ਨੂੰ ਡੀਕ ਰਹੇ ਆ ਇਹਨਾਂ ਦੀ ਸਟੇਟਮੈਂਟ ਤੇ ਜੋ ਇਹ ਸਟੇਟਮੈਂਟ ਦਿੰਦੇ ਉਹ ਤੇ ਮੈਂ ਤਤਪ ਕਾਰਵਾਈ ਕਰਕੇ ਤੇ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਉਹ ਅਮਲ ਚੱਲੇ ਅੱਗੇ ਚੱਲੂਗੀ ਤੇ ਡੈੱਡ ਬੋਡੀ ਜਿਹੜੀ ਉਹ ਡੈੱਡ ਹਾਊਸ ਪੇਜ ਤੇ ਤਾਂ ਪੋਸਟਮਾਰਮ ਕਰਾਇਆ ਜਾ ਰਿਹਾ ਹੈ ਜੀ ਆ ਗਏ ਤੁਸੀਂ